ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ ਤੁਸੀਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ ਤੇ ਮੈਂ ਵੀ ਠੀਕ ਠਾਕ ਹਾਂ। ਤੇ ਲਓ ਜੀ, ਅੱਜ ਤਰੀਕ ਹੈਗੀ ਆ ਜੀ ਉਨੱਤੀ ਜੂਨ ਤੇ ਸਵੇਰੇ ਸਵੇਰ ਦੀ ਵੀਡੀਓ ਹੈ ਜੀ। ਸੱਤ ਕੁ ਵਜੇ ਦਾ ਟਾਈਮ ਸੀ, ਛੇ ਕੁ ਵਜੇ ਉੱਠ ਕੇ ਆਪਾਂ ਚਾਹ ਪਾਣੀ ਪੀ ਕੇ ਨਹਾ ਧੋ ਕੇ ਰੈਡੀ ਹੋ ਗਏ ਸੀ। ਉਸ ਤੋਂ ਬਾਅਦ ਆਪਾਂ ਆਪਣੇ ਘਰ ਦੇ ਕੰਮਾਂ ਕਾਰਾਂ ਦੇ ਵਿੱਚ ਲੱਗ ਜਾਂਦੇ ਹਾਂ। ਸਭ ਤੋਂ ਪਹਿਲਾ ਕੰਮ ਸੀ ਆਪਣਾ ਵਿਹੜੇ ਦੇ ਵਿੱਚ ਝਾੜੂ ਲਗਾਉਣਾ, ਕਿਉਂਕਿ ਅੱਜ ਮੌਸਮ ਠੀਕ ਸੀ, ਵੈਸੇ ਧੁੱਪ ਜਿਹੀ ਮਾੜੀ ਮਾੜੀ ਚੜ੍ਹਨ ਡਈ ਸੀ, ਜ਼ਿਆਦਾ ਨਹੀਂ। ਫਿਰ ਵਿਹੜੇ ਵਿੱਚ ਜ਼ਿਆਦਾ ਧੁੱਪ ਚੜ੍ਹ ਜਾਂਦੀ ਹੈ ਅਤੇ ਝਾੜੂ ਲਗਾਉਣਾ ਬਹੁਤ ਔਖਾ ਜਾਂਦਾ, ਇਸ ਕਰਕੇ ਮੈਂ ਪਹਿਲਾਂ ਹੀ ਲਗਾ ਲਿਆ। ਅਤੇ ਵੀਡੀਓ ਪਤਾ ਨਹੀਂ ਕਿਉਂ ਇੰਨੀ ਜ਼ਿਆਦਾ ਖਰਾਬ ਜਿਹੀ ਹੋ ਗਈ, ਇਹ ਤੋਂ ਆਟੋਮੈਟਿਕ ਹੋ ਗਈ ਆ। ਅਤੇ ਉਸ ਤੋਂ ਬਾਅਦ ਫਿਰ ਆਪਾਂ ਅੰਦਰ ਆ ਗਏ। ਸਭ ਤੋਂ ਪਹਿਲਾਂ ਆਪਾਂ ਰਸੋਈ ਦੀ ਮਾੜੀ ਮੋਟੀ ਸਾਫ਼ ਸਫਾਈ ਕਰਕੇ ਰੋਟੀ ਪਾਣੀ ਤਾਂ ਬਣਾਉਣਾ ਸੀ, ਮਤਲਬ ਝਾੜ ਪੂੰਝ ਕੇ ਬੈਂਚ 'ਤੇ ਫਿਰ ਝਾੜੂ ਲਗਾਉਣ ਲੱਗ ਪਏ। ਚਾਹ ਵਾਲੇ ਬਰਤਨ ਆਪਾਂ ਸਾਫ਼ ਕਰ ਲਏ ਸੀ। ਸਭ ਤੋਂ ਪਹਿਲਾਂ ਆਪਾਂ ਰਸੋਈ ਦੇ ਵਿੱਚੋਂ ਕੱਢਿਆ ਝਾੜੂ, ਕਿਉਂਕਿ ਝਾੜੂ ਦਾ ਕੰਮ ਮੈਨੂੰ ਥੋੜ੍ਹਾ ਜਿਹਾ ਔਖਾ ਲੱਗਦਾ। ਪਹਿਲਾਂ ਤਾਂ ਐਡਾ ਵੱਡਾ ਵਿਹੜਾ, ਫਿਰ ਅੰਦਰ ਤੁਹਾਨੂੰ ਪਤਾ ਚਾਰ ਪੰਜ ਕਮਰੇ ਅਤੇ ਐਡੀ ਵੱਡੀ ਗੈਲਰੀ, ਲੋਬੀ ਜੋ ਵੀ ਕਹਿੰਦੇ ਆ, ਲੋਬੀ ਕਹਿੰਦੇ ਆ ਜ਼ਿਆਦਾਤਰ ਤਾਂ ਅਸੀਂ। ਅਤੇ ਜਿਹੜਾ ਡਰਾਇੰਗ ਰੂਮ ਆ, ਉਹਦੇ ਵਿੱਚ ਤਾਂ ਮੈਂ ਜਦੋਂ ਬਾਹਰ ਝਾੜੂ ਕੱਢਦੀ ਹਾਂ ਉਦੋਂ ਨਾਲ ਦੇ ਨਾਲ ਹੀ ਕੱਢ ਲੈਂਦੀ ਹਾਂ, ਫਿਰ ਬਾਹਰ ਦੀ ਬਾਹਰ ਕੂੜਾ ਕੱਢਣਾ ਬਹੁਤ ਸੌਖਾ ਹੋ ਜਾਂਦਾ ਹੈ। ਅਤੇ ਇਹ ਹੈਗਾ ਜੀ ਆਪਣਾ ਪੇਟੀਆਂ ਵਾਲਾ ਕਮਰਾ ਰਸੋਈ ਦੇ ਨਾਲ ਹੀ। ਅਤੇ ਉਸ ਤੋਂ ਬਾਅਦ ਆ ਗਈ ਆਪਣੇ ਰੂਮ ਦੀ ਸਾਫ਼ ਸਫਾਈ। ਇੱਧਰ ਕੋਈ ਵੀ ਸਮਾਨ ਨਹੀਂ ਹੈਗਾ, ਸਿਰਫ ਜਦੋਂ ਪੈਣਾ ਹੁੰਦਾ ਉਦੋਂ ਦੋ ਮੰਜੇ ਡਾਹ ਲਈਦੇ ਆ ਅਤੇ ਉਂਝ ਕੋਈ ਵੀ ਸਮਾਨ ਨਹੀਂ ਰੱਖਿਆ, ਖਾਲੀ ਕਮਰਾ ਹੈ। ਅਤੇ ਲਾਈਟ ਆਫ ਕਰਤੀ ਸੀ ਮੈਂ ਝਾੜੂ ਲਗਾ ਕੇ। ਅਤੇ ਲਓ ਜੀ, ਤਿੰਨਾਂ ਕਮਰਿਆਂ ਦੇ ਵਿੱਚੋਂ ਤਾਂ ਆਪਣਾ ਝਾੜੂ ਜਿਹੜਾ ਲੱਗ ਚੁੱਕਿਆ ਸੀ। ਅਤੇ ਉਸ ਤੋਂ ਬਾਅਦ ਆਪਣੀ ਆ ਗਈ ਚੌਥੇ ਕਮਰੇ ਦੀ ਵਾਰੀ, ਮੇਰੇ ਦਰਾਣੀ ਦਾ ਜਿਹੜਾ ਰੂਮ ਹੈ ਉਹਦੀ ਵਾਰੀ ਆ ਗਈ ਆ। ਉਹ ਹਜੇ ਤੱਕ ਮਤਲਬ ਘਰੇ ਨਹੀਂ ਆਏ, ਉਹਨਾਂ ਨੂੰ ਅੱਜ ਹੋ ਗਿਆ ਮੇਰੇ ਖਿਆਲ ਨਾਲ ਦੋ ਦਿਨ ਹੋ ਗਏ ਆ ਗਿਆਂ ਨੂੰ। ਅਤੇ ਦੇਖੋ ਅੱਜ ਜਾਂ ਭਲਕ ਤੱਕ ਆ ਹੀ ਜਾਣਗੇ। ਅਤੇ ਲਓ ਜੀ, ਇੱਧਰ ਵੀ ਆਪਣਾ ਜਿਹੜਾ ਝਾੜੂ ਨਿਕਲ ਚੁੱਕਿਆ ਸੀ। ਲਓ ਜੀ, ਇੱਧਰੋਂ ਵੀ ਆਪਣਾ ਜਿਹੜਾ ਝਾੜੂ ਪੂਰਾ ਨਿਕਲ ਚੁੱਕਿਆ ਸੀ। ਜਿਹੜਾ ਦੂਸਰਾ ਕਮਰਾ, ਉਹ ਆਪਣੇ ਬਾਬਾ ਜੀ ਵਾਲਾ ਕਮਰਾ, ਜਿੱਥੇ ਆਪਾਂ ਪਹਿਲਾਂ ਜੋਤ ਲਗਾਉਂਦੇ ਹੁੰਦੇ ਸੀ, ਉੱਧਰੋਂ ਚੱਕ ਕੇ ਅਤੇ ਉਹ ਵਾਲੇ ਰੂਮ 'ਚ ਰੱਖਤੀ ਆ। ਅਤੇ ਉਹ ਮੈਂ ਸਵੇਰੇ ਸਵੇਰੇ ਝਾੜੂ ਕੱਢ ਲਿਆ ਸੀ ਅਤੇ ਅੱਜ ਸੰਡੇ ਸੀ, ਇਸ ਕਰਕੇ ਮੈਂ ਸਵੇਰੇ ਸਵੇਰੇ ਸਾਫ਼ ਸਫਾਈ ਕਰਕੇ ਅਤੇ ਜੋਤ ਲਗਾ ਦਿੱਤੀ ਸੀ। ਉਦੋਂ ਮੈਂ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ। ਅਤੇ ਲਓ ਜੀ, ਆਪ ਹੁਣ ਵਾਰੀ ਆ ਗਈ ਆਪਣੀ ਲੋਬੀ ਦੀ। ਅਤੇ ਘੱਟਾ ਨਾ ਬਹੁਤ ਜ਼ਿਆਦਾ ਉੱਡਦਾ, ਵੈਸੇ ਨਾ ਪੋਚਾ ਵੀ ਫਿਰਿਆ ਹੋਇਆ ਵਾ, ਪਰ ਘੱਟਾ ਤਾਂ ਬਹੁਤ ਜ਼ਿਆਦਾ ਹੀ ਉੱਡਦਾ, ਇਸ ਕਰਕੇ ਮੈਨੂੰ ਥੋੜ੍ਹਾ ਥੋੜ੍ਹਾ ਪਾਣੀ ਤਰੋਂਕਣਾ ਪੈਂਦਾ ਹੈ। ਅਤੇ ਲਓ ਜੀ, ਇੱਥੋਂ ਵੀ ਆਪਣਾ ਝਾੜੂ ਨਿਕਲ ਜਾਣਾ ਵਾ। ਅਤੇ ਲਓ ਜੀ, ਪਹਿਲਾਂ ਤਾਂ ਜਿਹੜੇ ਮੇਰੇ ਚੈਨਲ 'ਤੇ ਨਿਊ ਆਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਅਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਅਤੇ ਪਲੀਜ਼ ਸਾਰੇ ਜਣੇ ਤੁਸੀਂ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਓ। ਅਤੇ ਅੱਜ ਆਪਾਂ ਬਣਾਵਾਂਗੇ ਆਲੂ ਵਾਲੇ ਪਰੌਂਠੇ। ਆਲੂ ਉਬਲਣੇ ਮੈਂ ਧਰ ਦਿੱਤੇ ਸੀ।
ਬਸ ਮੈਨੂੰ ਇਹ ਸੀ ਕਿ ਧੁੱਪ ਚੜ੍ਹਨ ਤੋਂ ਪਹਿਲਾਂ ਸਾਫ਼ ਸਫਾਈ ਹੋ ਜੇ ਆਪਣੀ, ਉਸ ਤੋਂ ਬਾਅਦ ਆਪਾਂ ਰੋਟੀ ਪਾਣੀ ਵੱਲ ਹੁੰਦੇ ਹਾਂ। ਤੇ ਲਓ ਜੀ, ਹੁਣ ਕਰੋ ਤੁਸੀਂ ਵੀਡੀਓ ਨੂੰ ਇੰਜੋਏ।
ਆ ਗਈ, ਆ ਗਈ ਆ। ਫੜਾਂ ਇਹਨੂੰ ਮੈਂ।
ਬਾਬਾ ਬਾਬਾ ਪਈ ਆ। ਪਾਪੀ ਆ ਗਈ ਆਪੇ। ਪਾਪਾ, ਆਪੇ ਆ ਗਈ। ਆਪੇ ਆ ਗਈ ਆ ਪਾਪਾ, ਆਪੇ ਆ ਗਈ ਆ ਪਾਪਾ, ਆਪੇ ਆ ਗਈ ਆ ਪਾਪੇ।
ਰਹਿਣ ਦੋ, ਆਪੇ ਮੀਂਹ ਦਾ ਥੱਲੇ ਆ ਜਾਣਾ। ਮੈਂ ਜਾਵਾਂ ਫਿਰ, ਲਿਆਵਾਂ ਸਮਾਨ? ਮੀਂਹ ਤੇ ਨਹੀਂ ਆਉਣ ਡਿਆ।
ਲੈ ਆਓ।
ਤੇ ਕਾਕੇ ਨੂੰ ਥੋੜੇ ਪੁੱਛਣਾ।
ਪੁੱਛਦੀ ਹਾਂ।
ਮੈਂ ਦੂਜਾ ਮੈਂ ਦੂਜਾ ਵੀਰਾ।
ਦੂਰ ਲਿਆਉਂ।
ਮੰਮੀ ਨਾ ਦੂਰ।
ਨਹੀਂ ਰੋੜਾ, ਮੈਂ ਤੁਰ ਕੇ ਲਿਆਉਣਾ। ਟਾਈਮ ਕਿੰਨਾ ਹੋ ਗਿਆ? ਮੇਰਾ ਫੋਨ ਵੇਖੀ।
ਸਾਢੇ ਚਾਰ ਵਜੇ।
ਮੈਂ ਦੋਧੀ ਆਉਣ ਹੀ ਵਾਲਾ ਯਾਰ ਫਿਰ ਤੇ।
ਪਾਪਾ, ਪਾਪਾ।
ਹਾਂ, ਚੱਲ ਚੱਲ ਤੂੰ ਚਾਹ ਪੀ ਲੈ, ਆਪਾਂ ਪੰਜ ਦਸ ਮਿੰਟ ਲੱਗ ਕੇ।
ਰਾਮ ਰਾਮ ਗੋਬਿੰਦ
ਰਾਮ
ਰਾਮ।
ਰਾਮ।
ਰਾਮ ਪਾਪਾ।
ਰਾਮ ਕਿਰਪਾਲ ਗਉ
ਪੁਰ ਰਾਗ ਆਸਾ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸੋਹਿਲਾ ਸੋਹਿਲਾ ਮਹਲਾ ਚੌਥਾ। ਸੋਹਿਲਾ। ਸਿਮਰੈ ਸਰਬ ਮਹਲੇ ਵਾਜੇ ਨਾਦ ਮੌਤ ਹੋਏ ਰਾਗ। ਰਾਮ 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 ਰਾਮ।
ਸਤਿਨਾਮ ਵਾਹਿਗੁਰੂ
ਲਓ ਜੀ, ਸ਼ਾਮ ਦੇ ਟਾਈਮ ਹੋ ਗਿਆ ਸੀ, ਮੌਸਮ ਬਹੁਤ ਹੀ ਜ਼ਿਆਦਾ ਖਰਾਬ, ਹਨੇਰੀ ਮੀਂਹ ਬਹੁਤ ਜ਼ਿਆਦਾ ਆਇਆ ਵਾ ਅਤੇ ਮੀਂਹ ਤਾਂ ਵੈਸੇ ਹਿਸਾਬ ਨਾਲ ਪਿਆ, ਹਨੇਰੀ ਬਹੁਤ ਜ਼ਿਆਦਾ ਆਈ ਆ। ਅਤੇ ਲਓ ਜੀ, ਅੱਜ ਵਾਲੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ ਅਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ ਅਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ ਅਤੇ ਲਾਈਕ ਵੀ ਜ਼ਰੂਰ ਕਰਿਆ ਕਰੋ ਜੀ। ਅਤੇ ਬੱਦਲ ਬਹੁਤ ਜ਼ਿਆਦਾ ਇੱਕਦਮ ਚੜ੍ਹ ਆਇਆ ਸੀ ਅਤੇ ਮੀਂਹ ਬਿਲਕੁਲ ਥੋੜ੍ਹਾ ਜਿਹਾ ਪਿਆ ਅਤੇ ਬਸ ਹਨੇਰੀ ਜ਼ਿਆਦਾ ਆਈ ਸੀ। ਹਨੇਰੀ ਝੱਖੜ ਨੇ ਤਾਂ ਸਾਰੇ ਵਿਹੜੇ 'ਚ ਐਂ ਖਲਾਰਾ ਪਾ ਦਿੱਤਾ ਸੀ। ਅਤੇ ਸਬਜ਼ੀ ਆਪਾਂ ਬਣਾਈ ਆ ਜੀ ਅੱਜ ਆਲੂ ਨਿਊਟਰੀਆਂ ਦੀ ਅਤੇ ਥੋੜ੍ਹੀ ਜਿਹੀ ਮਤਲਬ ਰੈਸਪੀ ਤੁਹਾਡੇ ਨਾਲ ਸ਼ੇਅਰ ਕੀਤੀ, ਜ਼ਿਆਦਾ ਵੀਡੀਓ ਨਹੀਂ ਸ਼ੇਅਰ ਕਰ ਕੀਤੀ। ਅੱਜ ਦੀ ਵੀਡੀਓ ਤੇ ਕਰਦੇ ਆਪਾਂ ਇੱਥੇ ਐਂਡ, ਆਪਾਂ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਨਾਲ।